ਕੀ YouTube ਦੇ ਉੱਪਰ ਵੀਡੀਓ ਬਣਾ ਬਣਾ ਕੇ ਥੱਕ ਚੁੱਕੇ ਹੋ? YouTube ਦੇ ਉੱਪਰ ਡੇਲੀ ਦੀਆਂ ਤਿੰਨ ਤਿੰਨ ਵੀਡੀਓ ਪਾ ਰਹੇ ਹੋ ਪਰ ਕਮਾਈ ਨਹੀਂ ਹੋ ਰਹੀ, ਚੈਨਲ ਹਲੇ ਵੀ ਮੋਨੀਟਾਈਜ਼ ਨਹੀਂ ਹੋ ਰਿਹਾ। ਕਈ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਪਰ ਇੱਕ ਸੁਪਨਾ ਚੈਨਲ ਮੋਨੀਟਾਈਜੇਸ਼ਨ ਕੰਪਲੀਟ ਕਰਨ ਦਾ, ਪਰ ਉਹ ਹਲੇ ਤੱਕ ਕੰਪਲੀਟ ਨਹੀਂ ਹੋ ਰਹੀ। ਕੀ ਫੈਕਟ ਆ? YouTube ਦਾ ਐਲਗੋਰਿਦਮ ਹਲੇ ਤੱਕ ਸਮਝ ਨਹੀਂ ਆ ਰਿਹਾ। ਕਾਫੀ ਸਮੇਂ ਤੋਂ ਲੱਗੇ ਹੋਏ ਆ ਪਰ YouTube video viral ਹੀ ਨਹੀਂ ਕਰ ਰਿਹਾ, ਇੰਪ੍ਰੈਸ਼ਨ ਹੀ ਨਹੀਂ ਭੇਜ ਰਿਹਾ। ਟਾਈਟਲ ਵੀ ਪੂਰਾ ਵਰਲਡ ਦਾ ਵਧੀਆ ਲੱਭ ਕੇ ਲਗਾਉਂਦੇ ਆ, ਫਿਰ ਵੀ ਨਹੀਂ ਇੰਪ੍ਰੈਸ਼ਨ ਆ ਰਹੇ। ਥੰਬਨੇਲ ਵੀ ਦੋ ਦੋ ਘੰਟੇ ਲਗਾ ਕੇ ਬਣਾਉਂਦੇ ਆ, ਫਿਰ ਵੀ ਆਸਾਨੀ ਦੇ ਨਾਲ ਵਿਊ ਆ ਜਿਹੜੇ ਨਹੀਂ ਆਉਂਦੇ, ਵਿਊਅਰ ਇੰਟਰਸਟ ਨਹੀਂ ਕੈਚ ਕਰ ਪਾਉਂਦੇ। ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਹੁਣ ਇੱਕ ਨਵਾਂ ਪਲੇਟਫਾਰਮ ਆ ਜਿਹੜਾ ਉਹ ਲਾਂਚ ਹੋ ਚੁੱਕਿਆ ਵਾ। ਜਿਹੜੇ Creators ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਇੱਕ ਹੋਰ ਨਵਾਂ ਮੌਕਾ ਮਿਲ ਰਿਹਾ ਆਪਣੀ ਕਿਸਮਤ ਚਮਕਾਉਣ ਦਾ। ਥੱਕ ਚੁੱਕੇ ਨੇ ਜਿਹੜੇ ਲੋਕ ਫੇਸਬੁੱਕ, ਇੰਸਟਾਗ੍ਰਾਮ, YouTube ਹੋਰ social Media ਪਲੇਟਫਾਰਮ ਦੇ ਵਿੱਚੋਂ, ਪਰ ਪੈਸੇ ਨਹੀਂ ਆ ਰਹੇ, ਤੁਹਾਡੇ ਲਈ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ ਜਿਹੜੀ ਉਹ ਆ ਰਹੀ ਆ। Mr.Beast ਨੇ ਇੱਕ ਐਪਲੀਕੇਸ਼ਨ ਲਾਂਚ ਕਰ ਦਿੱਤੀ ਆ vyro. vyro ਦੇ ਵਿੱਚ ਸਿਰਫ ਉਹ ਕ੍ਰੀਏਟਰ ਨੂੰ ਮੌਕਾ ਮਿਲ ਰਿਹਾ ਜਿਹੜੇ ਪਰੇਸ਼ਾਨ ਹੋ ਚੁੱਕੇ ਨੇ social Media ਤੋਂ ਕੰਮ ਕਰ ਕਰਕੇ, ਪਰ ਪੈਸਾ ਨਹੀਂ ਆ ਰਿਹਾ। ਬਹੁਤ ਜ਼ਿਆਦਾ ਟਾਈਮ ਸਪੈਂਡ ਕਰਨ ਤੋਂ ਬਾਅਦ ਵੀ ਉਹਨਾਂ ਕੋਲ ਇਨਕਮ ਦਾ ਸੋਰਸ ਆ ਜਿਹੜਾ ਜਨਰੇਟ ਨਹੀਂ ਹੋ ਰਿਹਾ। ਪਰ ਇਹ ਐਪਲੀਕੇਸ਼ਨ ਉਹਨਾਂ ਲੋਕਾਂ ਦੇ ਲਈ ਇੱਕ ਉਮੀਦ ਆ ਜਿਹੜੀ ਉਹ ਬਣ ਕੇ ਆ ਰਹੀ ਆ। ਹੁਣ ਤੁਸੀਂ ਆਪਣੀ ਕਿਸਮਤ ਇਸ ਐਪਲੀਕੇਸ਼ਨ ਦੇ ਉੱਪਰ ਵੀ ਜਾ ਕੇ ਚਮਕਾ ਸਕਦੇ ਹੋ। vyro ਦੇ ਵਿੱਚ Mr.Beast ਨੇ ਸਿੱਧਾ ਸਿੱਧਾ ਕਿਹਾ ਵੀ ਕੋਈ ਕੰਡੀਸ਼ਨ ਨਹੀਂ ਫਾਲੋਅਰਸ ਦੀ, ਸਬਸਕ੍ਰਾਈਬਰਸ ਦੀ। YouTube ਦੇ ਉੱਪਰ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਨੇ ਨੇ, ਫਿਰ ਵਾਚ ਟਾਈਮ ਪੂਰਾ ਕਰਨਾ, ਇੱਦਾਂ ਦੀ ਕੋਈ ਵੀ ਕੰਡੀਸ਼ਨ ਨਹੀਂ ਹੈਗੀ ਇਸ ਐਪਲੀਕੇਸ਼ਨ ਦੇ ਵਿੱਚ। ਤੁਹਾਨੂੰ ਸਿਰਫ ਅਕਾਊਂਟ ਕ੍ਰੀਏਟ ਕਰਨਾ ਪਊਗਾ ਤੇ ਛੋਟੀ ਤੋਂ ਵੱਡੀ ਵੀਡੀਓ ਤੱਕ ਤੁਹਾਨੂੰ ਹਜ਼ਾਰ ਵਿਊਜ਼ ਚਾਹੀਦੇ ਨੇ ਪੈਸਾ ਕਮਾਉਣ ਦੇ ਲਈ। ਪੈਸਾ ਹੀ ਪੈਸਾ ਕਰ ਦੂਗੀ ਇਹ ਜਿਹੜੀ ਐਪਲੀਕੇਸ਼ਨ ਆ। ਇਹਦੇ ਵਿੱਚ ਅਗਰ ਹਜ਼ਾਰ ਵਿਊਜ਼ ਤੁਹਾਡੇ ਆਉਂਦੇ ਨੇ ਤਾਂ ਤੁਹਾਨੂੰ ਤਿੰਨ ਡਾਲਰ ਆ ਜਿਹੜੇ ਉਹ ਯੂ ਐਸ ਡੀ ਡਾਲਰ ਮਿਲਣਗੇ ਹਜ਼ਾਰ ਵਿਊਜ਼ ਦੇ ਉੱਪਰ। ਕੋਈ ਪੰਜਾਹ ਰੁਪਏ ਨਹੀਂ ਮਿਲਣੇ, ਕੋਈ ਵੀਹ ਰੁਪਏ ਨਹੀਂ ਮਿਲਣੇ, ਤਿੰਨ ਡਾਲਰਸ ਮਿਲਣੇ ਨੇ। ਮੈਕਸਿਮਮ ਕੈਪ ਆ ਅਰਨਿੰਗ ਦੀ, ਉਹ ਤੁਹਾਨੂੰ ਹਜ਼ਾਰ ਡਾਲਰਸ ਤੱਕ ਆ। ਜਿੰਨੇ ਮਰਜ਼ੀ ਵਿਊਜ਼ ਆ ਜਾਣ ਹਜ਼ਾਰ ਤੋਂ ਉੱਪਰ, ਤਾਂ ਇਨਕਮ ਆ ਜਿਹੜੀ ਤੁਹਾਨੂੰ ਮੈਕਸਿਮਮ ਉਹ ਹਜ਼ਾਰ ਡਾਲਰਸ ਤੱਕ ਹੀ ਦਿੱਤੀ ਜਾਊਗੀ। ਸੋ ਬਹੁਤ ਵਧੀਆ ਉਪਰਾਲਾ ਇਹ, ਜਿਹੜੇ ਯੂਟਿਊਬਰਸ ਜਾਂ ਜਿਹੜੇ ਵੀ Creators social media ਤੋਂ ਪੈਸਾ ਨਹੀਂ ਕਮਾ ਪਾ ਰਹੇ, ਸੋ ਇਸ ਐਪਲੀਕੇਸ਼ਨ ਦੇ ਵਿੱਚ ਉਹ ਆਪਣੀ ਕਿਸਮਤ ਆ ਉਹ ਚਮਕਾ ਸਕਦੇ ਆ। ਪਰ ਹੁਣ ਇਹਦੇ ਵਿੱਚ ਤੁਹਾਨੂੰ ਇਹ ਦੱਸਣ ਦੀ ਜ਼ਰੂਰਤ ਮੈਨੂੰ ਲੱਗਦਾ ਇੰਨੀ ਨਹੀਂ ਹੋਣੀ ਚਾਹੀਦੀ ਵੀ Mr. Beast ਹੈ ਕੌਣ। ਤੁਸੀਂ ਦੇਖ ਰਹੇ ਹੋ Mr. Beast ਨੂੰ, ਇਹ YouTube ਦਾ ਬਾਦਸ਼ਾਹ। social Media ਦੇ ਉੱਪਰ ਅਗਰ ਕੋਈ Mr. Beast ਨੂੰ ਨਹੀਂ ਜਾਣਦਾ ਤਾਂ ਉਸ ਬੰਦੇ ਦਾ social Media ਚਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। Mr. Beast ਆ ਜਿਹੜਾ ਉਹ YouTube ਦਾ ਬਾਦਸ਼ਾਹ। ਇਸ ਇਨਸਾਨ ਨੇ ਵੀ ਆਪਣੇ ਸਟਰਗਲ ਦੇ ਦਿਨ ਨੇ ਜਿਹੜੇ YouTube ਦੇ ਉੱਪਰ ਦੱਸੇ ਹੋਏ ਨੇ, ਕਿਸ ਤਰੀਕੇ ਨਾਲ ਰਾਤਾਂ ਜਾਗ ਜਾਗ ਕੇ ਇਹਨੇ ਆਪਣੀ YouTube ਦੀ ਜਿਹੜੀ ਜਰਨੀ ਆ ਉਹ ਸਕਸੈਸ ਕੀਤੀ, ਤੇ ਹੁਣ ਵੀ ਇਹ ਕਾਫੀ ਜ਼ਿਆਦਾ ਲੋਕਾਂ ਦੀ ਹੈਲਪ ਕਰਦਾ, ਆਪਣੇ ਚੈਨਲ ਦੇ ਉੱਪਰ ਟਾਸਕ ਕਰਵਾਉਂਦਾ ਲੋਕਾਂ ਨੂੰ, ਵੱਡੇ ਵੱਡੇ ਐਡਵੈਂਚਰ ਕਰਵਾਉਂਦਾ, ਕਈ ਟਾਰਗੇਟ ਦਿੰਦਾ ਉਹਨਾਂ ਨੂੰ ਕੰਪਲੀਟ ਕਰਨ ਦੇ ਲਈ। ਜਦੋਂ ਟਾਰਗੇਟ ਫੁੱਲਫਿਲ ਹੋ ਜਾਂਦੇ ਨੇ ਤਾਂ ਲੋਕਾਂ ਨੂੰ ਪ੍ਰਾਈਜ਼ ਦਿੰਦਾ, ਪ੍ਰਾਈਜ਼ ਦੇ ਵਿੱਚ ਪੈਸੇ ਦਿੰਦਾ। ਪੈਸੇ ਵੀ ਕੋਈ ਛੋਟੀ ਮੋਟੀ ਰਕਮ ਨਹੀਂ ਦਿੰਦਾ, ਕਈ ਵਾਰੀ ਪੰਜ ਲੱਖ ਯੂ ਐਸ ਡੀ ਤੱਕ ਵੀ ਲੋਕਾਂ ਨੂੰ ਇਹ ਦਿੰਦਾ, ਉਸ ਤੋਂ ਉੱਪਰ ਵੀ ਅਮਾਉਂਟ ਦੇ ਦਿੰਦਾ ਵਾ। ਸੋ ਡਿਪੈਂਡ ਕਰਦਾ ਕਿਹੜੀ ਗੇਮ, ਕਿਹੜਾ ਟਾਸਕ ਇਹ ਚੱਲ ਰਿਹਾ ਵਾ। ਰਿਐਲਿਟੀ ਸ਼ੋਅ ਕਰਦਾ ਵਾ। ਤੇ YouTube ਦਾ ਐਲਗੋਰਿਦਮ ਤਾਂ ਇੱਦਾਂ ਲੱਗਦਾ ਵੀ ਇਹ ਇਨਸਾਨ ਨੇ ਜਿਵੇਂ ਹੈਕ ਹੀ ਕਰ ਲਿਆ। ਕੋਈ ਵੀਡੀਓ ਪਾਉਂਦਾ, ਕਿੰਨੇ ਸੌ ਸੌ ਮਿਲੀਅਨ ਵਿਊ ਜਿਹੜੇ ਇਹਨੂੰ ਆ ਜਾਂਦੇ ਨੇ ਤੇ ਬਹੁਤ ਅਰਨਿੰਗ ਕਰਦਾ। ਹੁਣ ਸਵਾਲ ਖੜਾ ਹੁੰਦਾ ਵੀ ਕੀ ਇਹ ਜਿਹੜੀ ਕਮਾਈ ਆ ਸਿਰਫ YouTube ਤੋਂ ਕਮਾ ਰਿਹਾ? ਨਹੀਂ, ਇਹਨੇ YouTube ਦੇ ਉੱਪਰ ਆਪਣਾ ਨਾਮ ਬਣਾਇਆ, ਉਸ ਤੋਂ ਬਾਅਦ ਇਹਨੇ ਆਪਣੀ ਫੈਕਟਰੀ ਲਾਂਚ ਕੀਤੀ, ਹੋਰ ਬ੍ਰਾਂਡ ਵੀ ਕਈ ਲਾਂਚ ਕੀਤੇ, ਸਪਾਂਸਰਸ਼ਿਪਾਂ ਇਹਨੂੰ ਮਿਲ ਰਹੀਆਂ ਨੇ, ਤੇ ਹੁਣ ਇਹਨੇ ਆਪਣੀ ਐਪਲੀਕੇਸ਼ਨ ਆ ਜਿਹੜੀ ਉਹ ਲਾਂਚ ਕਰ ਦਿੱਤੀ ਆ ਕੁਝ ਦਿਨ ਪਹਿਲਾਂ। ਸੋ ਇਹ ਵੀ ਇੱਕ ਉਪਰਾਲਾ ਵਾ ਛੋਟੇ Creators ਦੇ ਲਈ, ਜਿਹੜੇ social Media ਤੋਂ ਪੈਸਾ ਨਹੀਂ ਕਮਾ ਪਾ ਰਹੇ, ਉਹਨਾਂ ਦੇ ਲਈ ਇਹ ਗੁੱਡ ਇਨੀਸ਼ੀਏਟਿਵ ਹੋ ਸਕਦਾ। ਸੋ ਉਮੀਦ ਨਹੀਂ ਹਾਰਨੀ, ਇਸ ਐਪਲੀਕੇਸ਼ਨ ਤੇ ਵੀ ਆਪਣਾ ਅਕਾਊਂਟ ਬਣਾ ਲਓ ਜਾ ਕੇ। ਹੋ ਸਕਦਾ ਤੁਹਾਡੀ ਕਿਸਮਤ ਦੇ ਬੰਦ ਤਾਲੇ ਦੀ ਚਾਬੀ ਇਸ ਐਪਲੀਕੇਸ਼ਨ ਦੇ ਵਿੱਚ ਪਈ ਹੋਵੇ। ਸੋ ਨਾਮ ਚਮਕਾਓ, ਫਟਾਫਟ ਜਾਓ, ਲੌਗਇਨ ਕਰੋ ਤੇ ਅਕਾਊਂਟ ਕ੍ਰੀਏਟ ਕਰੋ ਤੇ ਸ਼ੁਰੂ ਕਰੋ ਆਪਣਾ ਕੰਮ, ਜਿਹੜਾ ਬਾਕੀ ਪਲੇਟਫਾਰਮ ਦੇ ਉੱਪਰ ਵੀ ਕਰ ਰਹੇ ਆ। ਇਸ ਪਲੇਟਫਾਰਮ ਦੇ ਵਿੱਚ ਲੱਗ ਰਿਹਾ ਵੀ ਈਜ਼ੀ ਮਨੀ ਮਿਲ ਸਕਦੀ ਆ, ਹਜ਼ਾਰ ਵਿਊ ਆ ਸਕਦੇ ਨੇ ਜਿਨ੍ਹਾਂ ਲੋਕਾਂ ਦੇ ਆਲਰੇਡੀ ਸਬਸਕ੍ਰਾਈਬਰਸ ਹੈਗੇ ਨੇ ਤੇ ਲੋਕਾਂ ਨੂੰ ਵਿਊ ਆਉਂਦੇ ਨੇ। ਸੋ ਤਿੰਨ ਡਾਲਰ ਹਜ਼ਾਰ ਦੇ ਉੱਪਰ ਮਿਲਨੇ ਨੇ ਤੇ ਮੈਕਸਿਮਮ ਆ ਜਿਹੜੀ ਉਹ ਹਜ਼ਾਰ ਡਾਲਰਸ ਤੱਕ ਦੀ ਪੇਮੈਂਟ ਆ। ਸੋ ਕਰੋ ਜੁਆਇਨ ਇਸ ਐਪਲੀਕੇਸ਼ਨ ਨੂੰ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜਰੂਰ ਦੱਸਿਓ ਵੀ ਕਿਸ ਕਿਸ ਕ੍ਰੀਏਟਰ ਨੇ ਇਸ ਐਪਲੀਕੇਸ਼ਨ ਦੇ ਬਾਰੇ ਸੁਣਿਆ ਵਾ। ਸੋ ਆਪਣੀ ਰਾਏ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਵਧੀਆ ਜਾਣਕਾਰੀ ਲੈ ਕੇ, ਹੋਰ ਵਧੀਆ ਫੈਕਟ ਲੈ ਕੇ। ਦਿਓ ਇਜਾਜ਼ਤ।